ਪਿਆਰੇ ਕਿਸਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ ਜਿਹੜੇ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨੀ ਹੈ ਉਹ ਇਹ ਹੈ ਕਿ ਕਣਕ ਦੀ ਬਿਜਾਈ ਜ਼ੋਰਾਂ ਤੇ ਚੱਲਦੀ ਪਈ ਹੈ। ਕਣਕ ਦਾ ਝਾੜ ਕਿਹੜੀਆਂ ਗੱਲਾਂ ਤੇ ਨਿਰਭਰ ਕਰਦਾ ਆ, ਅਸੀਂ ਅੱਜ ਇਸ ਬਾਰੇ ਗੱਲਾਂ ਕਰਨੀਆਂ। ਝੋਨੇ ਦੇ ਝਾੜ ਬਾਰੇ ਆਪਾਂ ਸਾਰਿਆਂ ਨੇ ਵੇਖ ਹੀ ਲਿਆ। ਸ਼ੁਰੂਆਤੀ ਦੌਰ ਦੇ ਵਿੱਚ ਸਾਡਾ ਜਿਹੜਾ ਝੋਨਾ ਸੀ ਬੜਾ ਸੋਹਣਾ ਫੱਬਿਆ ਸੀ, ਬੜਾ ਕੁਝ ਲੋਕਾਂ ਨੇ ਪਾਇਆ ਸੀ, ਪਰ ਕੁਦਰਤ ਜਦੋਂ ਆਪਦੀ ਆਈ ਤੇ ਆਉਂਦੀ ਹੈ ਨਾ, ਹੁਣ ਕੁਦਰਤ ਤੇ ਹੀ ਸਾਰਾ ਕੁਝ ਨਿਰਭਰ ਕਰਦਾ ਆ। ਜਿਵੇਂ ਝੋਨਾ ਸ਼ੁਰੂਆਤੀ ਦੌਰ ਤੇ ਫੱਬਿਆ ਸੀ, ਜਦੋਂ ਸਾਡੀ ਪਰਾਗਣ ਕਿਰਿਆ ਸ਼ੁਰੂ ਹੋਈ ਉਦੋਂ ਮੀਂਹ ਪੈਣੇ ਸ਼ੁਰੂ ਹੋ ਗਏ। ਝੋਨੇ ਦੀ ਪਰਾਗਣ ਕਿਰਿਆ ਤੋਂ ਲੈ ਕੇ ਪੱਕਣ ਤੱਕ ਠੰਡੀਆਂ ਰਾਤਾਂ, ਤਰੇਲੀਆਂ ਰਾਤਾਂ ਚਾਹੀਦੀਆਂ ਹੁੰਦੀਆਂ, ਤੇ ਬਾਅਦ 'ਚ ਗਰਮੀ ਵੱਧ ਗਈ, ਜਿਹਦੇ ਕਰਕੇ ਸਾਡਾ ਝੋਨੇ ਦਾ ਝਾੜ ਜਿਹੜਾ ਘਟ ਗਿਆ। ਲੋਕਾਂ ਨੇ 5-5 ਗੱਟੇ, 6-6 ਗੱਟੇ ਯੂਰੀਆ ਦੇ ਵੀ ਪਾਏ ਆ, ਤੇ ਜਿਨ੍ਹਾਂ ਕਿਸਾਨ ਵੀਰਾਂ ਨੇ ਸਾਡੇ ਮਗਰ ਲੱਗ ਕੇ 2.5-3 ਗੱਟਿਆਂ ਦੀ ਸਟਾਪ ਕਰਕੇ ਆਪਦੀ ਜਿਹੜੀ ਆ ਝੋਨੇ ਦੀ ਫਸਲ ਬੀਜੀ ਸੀ 2.5-3 ਗੱਟਿਆਂ ਵਾਲੇ, ਉਹਨਾਂ ਦਾ ਝਾੜ 5-5, 6-6 ਵਾਲਿਆਂ ਨਾਲੋਂ ਵੱਧ ਹੀ ਨਿਕਲਿਆ ਹੋਊਗਾ। ਅੱਜ ਆਪਾਂ ਇਹਨਾਂ ਨੁਕਤਿਆਂ ਬਾਰੇ ਗੱਲਾਂ ਕਰਨੀਆਂ। ਜਿਹੜਾ ਕੁਦਰਤ ਨਿਆਮਤ ਆ, ਕੁਦਰਤ ਸਭ ਤੋਂ ਉੱਤੇ ਆ, ਕੁਦਰਤ ਆਪਦੀ ਆਈ ਤੇ ਆ ਜੇ ਤੇ ਬਹੁਤ ਕੁਝ ਕਰਾ ਦਿੰਦੀ ਹੈ। ਕੁਦਰਤ ਦੇ ਉੱਤੇ ਝਾੜ ਨਿਰਭਰ ਕਰਦਾ, ਸਾਡਾ ਕਣਕ ਦਾ ਝਾੜ ਵੀ ਕੁਦਰਤ ਤੇ ਹੀ ਨਿਰਭਰ ਕਰਨਾ। ਪਰ ਜਿਹੜੀਆਂ ਗੱਲਾਂ ਸਾਡੇ ਹੱਥ ਵੱਸ ਆ, ਜੋ ਅਸੀਂ ਕਿਸਾਨ ਵੀਰੋ ਕਰ ਸਕਦੇ ਹਾਂ, ਛੋਟੇ ਛੋਟੇ ਜਿਹੜੇ ਆ ਤਰੀਕੇ ਅਪਣਾ ਸਕਦੇ ਹਾਂ ਕਣਕ ਦੇ ਝਾੜ ਵਾਸਤੇ, ਉਹਦੇ ਬਾਰੇ ਹੀ ਆਪਾਂ ਅੱਜ ਤੁਹਾਡੇ ਨਾਲ ਗੱਲਾਂ ਕਰਨੀਆਂ ਨੇ। ਪਹਿਲਾ ਨੁਕਤਾ ਆ ਗਿਆ ਬੀਜ ਕਿਸਮ। ਕਿਸਾਨ ਵੀਰੋ, ਕੰਪਨੀਆਂ ਆਪਦੀਆਂ ਮਸ਼ਹੂਰੀਆਂ ਬੜੀਆਂ ਕਰਦੀਆਂ ਪਈਆਂ ਕਿ ਫਲਾਣੀ ਕਣਕ ਆ ਜਿਹੜੀ ਉਹ 30 ਕੁਆਂਟਲ ਨਿਕਲ ਜੇਗੀ, 32 ਕੁਆਂਟਲ ਨਿਕਲ ਜੇਗੀ, ਐ ਮਸ਼ਹੂਰੀਆਂ ਜਿਹੀਆਂ ਚੱਲਦੀਆਂ ਪਈਆਂ। ਜਿਹੜੇ ਬਲੌਗਰ ਆ ਫੇਸਬੁੱਕ ਉੱਤੇ ਵੈਸੇ ਖੇਤੀ ਦੀਆਂ ਗੱਲਾਂ ਕਰਦੇ ਆ ਤੇ ਮਸ਼ਹੂਰੀਆਂ ਕੰਪਨੀਆਂ ਦੇ ਕਰਨ ਡਏ ਆ। ਉਹ ਭਲਿਓ ਮਾਨਸੋ, ਜਿਹੜੇ ਝਾੜ ਤੇ ਅਸੀਂ ਕਣਕ ਝੋਨੇ ਦੇ ਤੇ ਬੈਠੇ ਆ, ਦੁਨੀਆ ਦੇ ਉੱਤੇ ਸਾਡਾ ਹਰਿਆਣਾ ਤੇ ਪੰਜਾਬ ਅਸੀਂ ਇਹੋ ਜਿਹੇ ਝਾੜ ਤੇ ਬੈਠੇ, ਇਹਦੇ ਉੱਤੇ ਝਾੜ ਨਿਕਲਣਾ ਜਿਹੜਾ ਵਾ ਨਾਮੁਮਕਿਨ ਹੈ। ਇਹ ਹੋਛੀਆਂ ਗੱਲਾਂ ਨੇ। ਸਾਡੇ ਕਿਸਾਨ ਵੀਰ ਵੀ ਮਗਰ ਲੱਗ ਜਾਂਦੇ, ਵੇਖੋ ਵੇ ਖਰੇ ਆਹ ਜਿਹੜੀ ਕਣਕ ਆ 30 ਕੁਆਂਟਲ ਨਿਕਲ ਜੇਗੀ, 32 ਕੁਆਂਟਲ ਨਿਕਲ ਜੇਗੀ। ਕਣਕ ਝੋਨਾ ਥੋੜ੍ਹੀ ਹੈ, ਝੋਨਾ ਵੀ ਐਤਕੀ ਅਸੀਂ ਵੇਖ ਲਿਆ ਹੈ ਨਾ, ਪਹਿਲਾਂ ਤਾਂ ਝੋਨਾ ਬੜਾ 35-35 ਕੁਆਂਟਲ ਵੀ ਅਸੀਂ ਝਾੜਦੇ ਰਹੇ। ਕਿਸਮ ਹੈ ਜਿਹੜੀ, ਸਾਰੀਆਂ ਕਿਸਮਾਂ ਦਾ ਝਾੜ ਕਿਸਾਨ ਵੀਰੋ ਬਰਾਬਰ ਹੀ ਰਹਿੰਦਾ। ਅੱਜ ਤੁਹਾਨੂੰ ਮੈਂ ਦੱਸ ਦੇਵਾਂ, ਪਿਛਲੇ ਸੀਜ਼ਨ ਜਿਹੜੀ ਕਣਕ ਬੀਜੀ ਗਈ ਸੀ, ਜਿਹੜੇ ਪ੍ਰੋਡਿਊਸਰਾਂ ਨੇ ਬੀਜ ਬਣਾਉਣ ਲਈ ਪਿਛਲੇ ਸੀਜ਼ਨ ਕਣਕਾਂ ਬੀਜੀਆਂ ਸੀ, ਵਿਕਣਾ ਤਾਂ ਐਤਕੀ ਉਹੀ ਹੈ ਨਾ। 872 ਦੀ ਬੜੀ ਡਿਮਾਂਡ ਆ। 872 ਯੂਨੀਵਰਸਿਟੀ ਸਾਡੀ ਕਿਸਮ ਆ, ਪੰਜਾਬ ਖੇਤੀਬਾੜੀ ਯੂਨੀਵਰਸਿਟੀ। ਜੇ KVK ਕ੍ਰਿਸ਼ੀ ਵਿਗਿਆਨ ਕੇਂਦਰਾਂ ਤੋਂ ਬੀਜ ਮਿਲਦਾ ਤਾਂ ਲਓ, ਖੇਤੀਬਾੜੀ ਯੂਨੀਵਰਸਿਟੀ ਤੋਂ ਮਿਲਦਾ ਬੀਜ 872 ਦਾ ਲਓ, ਤੇ ਬਾਹਰੋਂ ਐਵੇਂ ਬੀਜ ਬਹੁਤਾ ਲੈਣ ਦੀ ਲੋੜ ਨਹੀਂ ਹੈਗੀ ਬਾਹਰਲੀਆਂ ਕੰਪਨੀਆਂ ਤੋਂ, ਕਿਉਂਕਿ ਜਿਹਦੀ ਡਿਮਾਂਡ ਵੱਧ ਜਾਂਦੀ ਹੈ, ਡਿਮਾਂਡ ਵੱਧ ਜਾਂਦੀ ਤੇ ਪਿਛਲੇ ਸਾਲ ਜਿਹੜੀ ਕਣਕ ਬੀਜੀ ਹੋਊਗੀ ਉਹਦੇ ਹਿਸਾਬ ਨਾਲ ਹੀ ਤਾਂ ਇਸ ਵਾਰ ਬੀਜ ਮਿਲਣਾ ਹੈ। ਮੰਨ ਲਓ ਐਤਕੀ ਜਿਹੜੀ ਪ੍ਰੋਡਿਊਸਰਾਂ ਨੇ ਐਤਕੀ ਵੱਧ ਕਣਕ ਬੀਜਣਗੇ, ਅਗਲੇ ਸਾਲ ਜਿਹੜੀ ਬੀਜਾਂਗੇ ਉਹੀ ਝਾੜ ਹੋਣਾ, ਨਹੀਂ ਤਾਂ ਆਪਦਾ ਜਿਹੜਾ ਵਾ ਅਸੀਂ ਲਾਗਤ ਖਰਚਾ ਹੀ ਵਧਾਉਣੇ ਆ। ਮਹਿੰਗੇ ਮਹਿੰਗੇ ਭਾਅ ਬੀਜ ਸਾਨੂੰ ਲੈਣ ਦੀ ਲੋੜ ਨਹੀਂ ਹੈਗੀ। 100-100 ਰੁਪਈਏ ਕਿਲੋ ਅਸੀਂ ਬੀਜ ਲਈ ਜਾਂਦੇ ਆ। ਕਣਕ ਦਾ ਸਾਰੀਆਂ ਕਿਸਮਾਂ ਹੀ ਜਿਹੜੀਆਂ ਸਾਡੀ ਧਰਤੀ ਦੇ ਅਨੁਕੂਲ ਆ। ਕਿਸਮਾਂ ਬਾਰੇ ਇੱਕ ਵੱਖਰੀ ਵੀਡੀਓ ਪਾਵਾਂਗੇ, ਲੰਬੀ ਹੋ ਜਾਣੀ ਵੀਡੀਓ, ਤੁਸੀਂ ਸੁਣਦੇ ਬਹੁਤ ਘੱਟ ਆ, ਵੇਖਦੇ 2-3 ਮਿੰਟ ਹੀ ਤੁਸੀਂ ਵੇਖਣਾ ਹੁੰਦਾ। ਪਹਿਲੀ ਗੱਲ ਆ ਗਈ ਬੀਜ ਕਿਸਮ, ਇਹਦੀ ਚੋਣ ਅਸੀਂ ਕਿਹੜਾ ਬੀਜ ਵਰਤਦੇ ਪਏ ਆ, ਇਹਦੇ ਬਾਰੇ ਵਿਸਥਾਰ ਨਾਲ ਤੁਹਾਨੂੰ ਅੱਗੇ ਦੱਸ ਦਿਆਂਗਾ। ਦੂਜੀ ਗੱਲ ਕਿਸਾਨ ਵੀਰ ਆਉਂਦੀ ਹੈ ਬੀਜ ਦੀ ਸੋਧ। ਬੀਜ ਦੀ ਸੋਧ ਬੜੀ ਜ਼ਰੂਰੀ ਹੈ। ਅਸੀਂ ਜੇ ਬੀਜ ਸੋਧ ਕੇ ਬੀਜਿਆ ਹੋਊਗਾ ਨਾ, ਉਹਦੇ ਤੇ ਬਿਮਾਰੀਆਂ ਦਾ ਕਾਂਗਿਆਰੀ ਨਹੀਂ ਆਉਂਦੀ, ਸਿਉਂਕ ਨਹੀਂ ਆਉਂਦੀ, ਹੈ ਨਾ। ਸੁੰਡੀ ਦਾ ਜਿਹੜਾ ਜੇ ਅਸੀਂ ਬੀਜ ਸੋਧਿਆ ਹੋਊਗਾ ਤਾਂ ਸੁੰਡੀ ਦਾ ਟੱਕਰਾ ਵੀ ਘੱਟ ਹੁੰਦਾ। ਇੱਕ ਸਾਡੀ ਯੂਨੀਵਰਸਿਟੀ ਦਾ ਟੀਕਾ, ਉਹ ਵੀ ਅਸੀਂ ਵਰਤ ਸਕਦੇ ਹਾਂ। ਇਹਦੇ ਬਾਰੇ ਵੀ ਜਿਹੜੀ ਆ ਕਿਹੜੀ ਕਿਹੜੀ ਆਪਣਾ ਦਵਾਈ ਆਪਾਂ ਵਰਤ ਸਕਦੇ, ਉਹ ਨਾਲ ਹੀ ਵੀਡੀਓ ਪਾਈ, ਉਹ ਵੇਖ ਲਿਆ ਜੇ। ਪਹਿਲਾ ਬੀਜ ਕਿਸਮ, ਦੂਜਾ ਬੀਜ ਦੀ ਸੋਧ, ਤੀਜਾ ਸਾਡਾ ਆ ਗਿਆ ਪਾਣੀ। ਪਾਣੀ ਅਸੀਂ ਕਦੋਂ ਲਾਉਣਾ? ਪਹਿਲਾ ਪਾਣੀ ਕਿਸਾਨ ਵੀਰੋ ਤੀਜੇ ਚੌਥੇ ਹਫਤੇ ਲਾਉਣਾ ਬੜਾ ਜ਼ਰੂਰੀ ਹੁੰਦਾ ਕਣਕ ਨੂੰ ਅਸੀਂ ਬੀਜ ਲੈਣੇ। ਤੇ ਬਾਕੀ ਦੂਜੇ ਪਾਣੀ ਵੀ ਆਪਾਂ ਕਿੱਦਾਂ ਲਾਉਣੇ ਆ ਤੇ ਇਹਦੇ ਬਾਰੇ ਵੀ ਆਪਾਂ ਨਾਲ ਹੀ ਵਿਸਥਾਰ ਨਾਲ ਗੱਲਾਂ ਕਰਾਂਗੇ। ਚੌਥੀ ਗੱਲ ਆ ਜਾਂਦੀ ਕਿਸਾਨ ਵੀਰੋ, ਇੱਕ ਬੜੀ ਮਹੱਤਵਪੂਰਨ ਗੱਲ ਆ, ਕਿਆਰੇ। ਕਿਆਰੇ ਨਾ ਅਸੀਂ ਬਹੁਤ ਘੱਟ ਪਾਉਣੇ ਆ। ਵੈਸੇ ਯੂਨੀਵਰਸਿਟੀ ਕਹਿੰਦੀ ਆ ਕਿੱਲੇ ਦੇ 8 ਕਿਆਰੇ, ਪਰ 8 ਨਹੀਂ, ਤੁਸੀਂ ਘੱਟੋ ਘੱਟ 3-4 ਕਿਆਰੇ ਤਾਂ ਆਪਾਂ ਪਾ ਹੀ ਸਕਦੇ ਆ। ਕਈ ਕਿਸਾਨ ਵੀਰੋ ਜਦੋਂ ਤੁਸੀਂ ਪਹਿਲਾ ਪਾਣੀ ਲਾਉਣੇ ਹੋ, ਦੂਰ ਲੰਮਾ ਪਾਣੀ ਲੇਟ ਪਹੁੰਚਦਾ, ਜਿਵੇਂ ਲਾਮ ਲੰਮੀ ਹੋਵੇ ਤਾਂ ਜਿੱਥੇ ਪਾਣੀ ਜ਼ਿਆਦਾ ਲੱਗ ਜਾਂਦਾ, 4 ਘੰਟੇ ਬਿਜਲੀ ਆਉਣੀ ਹੁੰਦੀ ਹੈ ਨਾ, ਜਿੱਥੇ ਪਾਣੀ ਜ਼ਿਆਦਾ ਲੱਗ ਜਾਂਦਾ ਤੇ ਬੜੇ ਕਿਸਾਨਾਂ ਵੀਰਾਂ ਦਾ ਹੁੰਦਾ ਵਾ ਵੀ ਸਾਡੀ ਨਾ ਕਣਕ ਬਹਿ ਜੇ ਗਈ ਹੈ। ਉਹ ਕਿਸਾਨ ਵੀਰੋ ਇਹੀ ਹੀ ਕਾਰਨ ਹੁੰਦਾ, ਜਿੱਥੇ ਪਾਣੀ ਜ਼ਿਆਦਾ ਲੱਗਿਆ, ਕਿਆਰੇ ਵੱਡੇ ਆ, ਇਹੀ ਕਾਰਨ ਹੁੰਦਾ ਕਣਕ ਬਹਿਣ ਦਾ। ਫਿਰ ਆ ਗਿਆ ਕਿਸਾਨ ਵੀਰੋ ਪੰਜਵੇਂ ਨੰਬਰ ਤੇ ਖੁਰਾਕੀ ਤੱਤ, ਯੂਰੀਆ ਕਿੰਨੀ ਪਾਉਣੀ ਹੈ, ਇਹਦੇ ਨਾਲ ਬਾਰੇ ਵੀ ਤੁਹਾਨੂੰ ਸਾਰੀਆਂ ਗੱਲਾਂ ਹੀ ਦੱਸਾਂਗੇ। DAP, ਆਪਣੀ ਮੈਗਨੀਜ਼ ਤੱਤ ਦੀ ਘਾਟ ਆਉਂਦੀ ਹੈ ਕਣਕ ਨੂੰ, ਜ਼ਿੰਕ ਦੀ ਘਾਟ ਆਉਣ ਲੱਗ ਪਈ ਹੈ, ਸਲਫਰ ਦੀ ਤੱਤ, ਇਹਦੇ ਬਾਰੇ ਵੀ ਨਾਲ ਹੀ ਵੀਡੀਓ ਪਾਵਾਂਗੇ, ਵਿਸਥਾਰ ਨਾਲ ਵੇਖ ਲਿਓ। ਪੰਜਵਾਂ ਕਰਨੇ ਆ। ਤੇ ਛੇਵਾਂ ਸਾਡੇ ਜਿਹੜੇ ਆ ਆਪਾਂ ਅਖੀਰ ਤੇ ਗੋਭ ਦੇ ਉੱਤੇ ਅਸੀਂ ਸਪਰੇਅ ਕਿਹੜੀ ਕਰਨੀ, ਜਿਵੇਂ 13-0-45 ਦੀ। ਇਹ ਸਾਰੇ ਨੁਕਤੇ ਆ ਕਿਸਾਨ ਵੀਰੋ ਕਣਕ ਦੇ ਝਾੜ ਵਧੀਆ ਲੈਣ ਦੇ ਲਈ। ਪਹਿਲਾ ਬੀਜ ਕਿਸਮ, ਸਾਰੀਆਂ ਕਿਸਮਾਂ ਹੀ ਕਿਸਾਨ ਵੀਰੋ ਇੱਕੋ ਜਿਹੀਆਂ ਹੀ ਨੇ। ਕਈ ਕਿਸਾਨ ਵੀਰ ਪਿਛਲੇ ਸਾਲ ਡਿਮਾਂਡ ਕੀਤੀ ਸੀ 2967 ਦੀ, ਸਾਡੇ ਕੋਲੇ 2967 ਕਿੱਡੀ ਪੁਰਾਣੀ ਕਿਸਮ ਹੈ ਸਾਡੀ, ਦਾਣਾ ਬੜਾ ਮੋਟਾ ਹੁੰਦਾ ਉਹਦਾ, ਹੈ ਨਾ। ਪਿਛਲੇ ਸਾਲ ਬੜੇ ਕਿਸਾਨ ਵੀਰ ਕਿਹਾ ਵੀ ਅਸੀਂ 2967 ਬੀਜਣੀ। 3086 ਹਜੇ ਤੱਕ ਪੁਰਾਣੀਆਂ ਕਿਸਮਾਂ ਸਾਡੇ ਕਾਮਯਾਬ ਆ। ਇਹਨਾਂ ਗੱਲਾਂ ਤੇ ਨਿਰਭਰ ਕਰਦੇ, ਜ਼ਰੂਰੀ ਨਹੀਂ ਅਸੀਂ ਮਹਿੰਗਾ ਬੀਜ ਲੈ ਕੇ ਬੀਜਾਂਗੇ ਤੇ ਜਿਹੜੀਆਂ ਕੰਪਨੀਆਂ ਸਾਨੂੰ 30-30 ਕੁਆਂਟਲ ਦੀਆਂ ਕਹੀ ਜਾਂਦੀਆਂ ਗੱਲਾਂ, ਇਹ ਸਭ ਫੇਕ ਨੇ, ਇਹਨਾਂ ਮਗਰ ਲੱਗਣ ਦੀ ਲੋੜ ਨਹੀਂ ਹੈਗੀ। ਕਣਕਾਂ ਜਿਹੜੀਆਂ ਹੈਗੀਆਂ ਰਲਾ ਕੇ ਬੀਜਿਆ ਕਰੋ, ਜੇ ਤੁਹਾਨੂੰ ਇਹ ਰਲਾ ਕੇ ਵੀ ਸੋਹਣਾ ਝਾੜ ਦਿੰਦੀਆਂ ਕਣਕਾਂ। ਉਹਦੇ ਬਾਰੇ ਵੀ ਆਪਾਂ ਤੁਹਾਨੂੰ ਆ ਜੋਟੇ ਬਣਾ ਕੇ ਦੱਸਦੇ ਨੇ ਕਿਹੜੀ ਕਿਸਮ ਕਿਹਦੇ ਨਾਲ ਰਲ ਸਕਦੀ ਹੈ, ਨਾਲ ਹੀ ਵੀਡੀਓ ਇਹਦੀ ਵੀ ਪਾਵਾਂਗੇ, ਹੈ ਨਾ। ਪਹਿਲਾ ਬੀਜ ਕਿਸਮ, ਦੂਜਾ ਜਿਹੜਾ ਆਪਣਾ ਜਿਹੜਾ ਵਾ ਬੀਜ ਦੀ ਸੋਧ ਬੜੀ ਜ਼ਰੂਰੀ ਹੈ, ਤੀਜਾ ਆ ਗਿਆ ਪਾਣੀ, ਜਿਹੜਾ ਸਾਡਾ ਪਾਣੀ ਬੜਾ ਮਹੱਤਵਪੂਰਨ ਆ ਜਿਹੜਾ ਆਪਾਂ ਲਾਉਣਾ। ਇੱਕ ਕਿਆਰੇ ਆ ਗਏ ਸਾਡੇ, ਤੁਹਾਨੂੰ ਦੱਸਦਾ ਨਾ ਕਿਆਰੇ ਵੱਧ ਪਾਓ ਵੱਧ ਤੋਂ ਵੱਧ। ਫਿਰ ਸਾਡੇ ਜਿਹੜੇ ਆ ਖੁਰਾਕੀ ਤੱਤ ਆ ਜਿੰਨੇ ਵੀ, ਉਹ ਅਸੀਂ ਕਿੱਦਾਂ ਸੰਜਮ ਨਾਲ ਵਰਤਣੇ ਆ। ਕਿਸਾਨ ਵੀਰ 5-5 ਗੱਟੇ ਯੂਰੀਆ ਅਸੀਂ ਕਣਕ ਨੂੰ ਹੀ ਲੈ ਕੇ ਆ, ਤੁਹਾਨੂੰ ਇੱਕ ਵਧੀਆ ਤਰੀਕਾ ਦੱਸਾਂਗੇ, 2 ਗੱਟੇ ਵੱਧ ਤੋਂ ਵੱਧ ਪਾਇਆ ਜੇ, ਯੂਰੀਆ ਦੇ ਤੇ 5 ਗੱਟਿਆਂ ਵਾਲੇ ਦੇ ਬਰਾਬਰ ਹੀ ਆਪਾਂ ਝਾੜ ਕੱਢ ਕੇ ਵੀ ਵਿਖਾਵਾਂਗੇ। ਇਹੋ ਜਿਹੇ ਜਿਹੜੇ ਸਾਡੇ ਜ਼ਿਮੀਂਦਾਰ ਕਿਸਾਨ ਭਰਾ ਗੱਲ ਮੰਨਦੇ ਆ, ਉਹ ਵਾਕਿਆ ਹੀ ਕਹਿੰਦੇ ਵਾਕਿਆ ਹੀ ਡਾਕਟਰ ਸਾਹਿਬ ਇਹ ਗੱਲਾਂ ਤੁਹਾਡੀਆਂ ਇਹ ਵਾਕਿਆ ਹੀ ਸਹੀ ਹੈ। ਕੋਈ ਆਪਾਂ ਯੂਰੀਆ ਜਿਨ੍ਹਾਂ ਨੇ ਵੱਧ ਪਾਇਆ ਸੀ ਉੱਥੇ ਤੇਲਾ ਵੱਧ ਹੀ ਆਇਆ ਸੀ ਝੋਨੇ ਦੇ ਵੀ, ਆਪਾਂ ਜੇ ਗੱਲ ਕਰੀਏ ਤਾਂ, ਹੈ ਨਾ। ਆਪਾਂ ਮਗਰ ਲੱਗ ਕੇ ਨਹੀਂ ਆਪਦੇ ਖਰਚੇ ਨਹੀਂ ਵਧਾਉਣੇ। ਜਿਹੜਾ ਸਾਡਾ ਮੁੱਖ ਮਨੋਰਥ ਆ, ਸਾਡਾ ਜਿਹੜਾ ਮੁੱਖ ਜਿਹੜਾ ਵਾ ਏਜੰਡਾ ਸਾਡਾ ਇਹ ਆ, ਖੇਤੀ ਖਰਚੇ ਕਿਸਾਨ ਦੇ ਜਿਹੜੇ ਆ ਉਹਦੇ ਘੱਟ ਕਰਨੇ, ਕਿਸਾਨ ਦੀ ਲਾਗਤ ਜਿਹੜੀ ਇਨਪੁਟ ਕਾਸਟ ਹੈ, ਜਿਹਨੂੰ ਲਾਗਤ ਮੁੱਲ ਕਹਿੰਦੇ, ਉਹ ਘੱਟ ਕਰਕੇ ਤੁਹਾਡਾ ਜਿਹੜੀ ਆ ਆਮਦਨ ਦੇ ਵਿੱਚ ਵਾਧਾ ਕਰਨਾ, ਜਿਹੜਾ ਵਾਤਾਵਰਨ ਵੀ ਦੂਸ਼ਿਤ ਹੋਣੋਂ ਬਚਾਉਣਾ ਅਸੀਂ। ਇਹ ਸਾਰੀਆਂ ਗੱਲਾਂ ਆ, ਸਾਡੇ ਨਾਲ ਜੁੜੇ ਰਿਹਾ ਜੇ, ਵੀਡੀਓ ਨਾਲ ਦੀ ਨਾਲ ਹੀ ਸਾਰੀਆਂ ਪਾਵਾਂਗੇ। ਤੇ ਇਹ ਸਾਰੇ ਨੁਕਤੇ ਸੀ ਕਣਕ ਦੇ ਝਾੜ। ਜ਼ਰੂਰੀ ਨਹੀਂ ਹੈ ਕਿ ਮਹਿੰਗਾ ਬੀਜ ਲੈ ਕੇ ਅਸੀਂ ਕਣਕ ਦਾ ਬੀਜ ਲਿਆ ਤੇ ਸਾਡਾ ਝਾੜ ਵੱਧ ਨਿਕਲੇਗਾ। ਕਿੱਥੇ 30-40 ਰੁਪਏ ਕਿਲੋ ਬੀਜ ਅਸੀਂ ਲੈਂਦੇ ਪਏ ਆਮ ਕਿਸਮਾਂ ਦਾ, ਤੇ ਕਿੱਥੇ 100 ਰੁਪਏ ਕਿਲੋ ਅਸੀਂ ਬੀਜ ਲੈ ਕੇ ਬੀਜਦੇ ਪਏ ਹਾਂ। ਆਪਾਂ ਤਾਂ 2-3 ਕੁਆਂਟਲ ਪਹਿਲਾਂ ਹੀ ਵੱਧ ਕਰਤਾ। ਜੇ ਦੂਜੀ ਕਿਸਮ ਦੇ 2-3 ਕੁਆਂਟਲ ਜ਼ਿਆਦਾ ਝੜੂਗੀ, ਫਿਰ ਤਾਂ ਉੱਥੇ ਬਰਾਬਰ ਜੇ ਰਹਿ ਗਿਆ ਨਾ ਕੰਮ। ਨਹੀਂ ਹੈ, ਜੁੜੇ ਰਿਹਾ ਜੇ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।